ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਜ਼ਾਦ ਸਿੰਘ, ਤੁਸੀਂ ਦੇਖ ਰਹੇ ਹੋ Azad Soch। ਗੱਲ ਕਰਾਂਗੇ ਚਾਈਨਾ ਡੋਰ ਦੀ ਤੇ ਪਹਿਲਾਂ ਗੱਲ ਕਰੀਏ ਤਾਂ basantpanchmi ਦਾ ਤਿਉਹਾਰ ਦੇਸ਼ ਭਰ ਦੇ ਵਿੱਚ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਇਸ ਦੇ ਨਾਲ ਹੀ ਪਤੰਗਬਾਜ਼ੀ ਦਾ ਦੌਰ ਵੀ ਸ਼ੁਰੂ ਹੋ ਜਾਂਦਾ ਹੈ। ਬੱਚਿਆਂ ਤੋਂ ਲੈ ਕੇ ਨੌਜਵਾਨ ਜੋ ਨੇ ਉਹ ਆਪਣੀਆਂ ਛੱਤਾਂ ਦੇ ਉੱਤੇ ਪਤੰਗਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਨੇ, ਪਤੰਗ ਚੜਾਉਂਦੇ ਹੋਏ ਨਜ਼ਰ ਆਉਂਦੇ ਨੇ ਤੇ ਇਸ ਪਤੰਗਬਾਜ਼ੀ ਦੇ ਦੌਰ ਦੇ ਵਿੱਚ ਚਾਈਨਾ ਡੋਰ ਦਾ ਇਸਤੇਮਾਲ ਹੈ ਜੋ ਉਹ ਵੱਡੇ ਪੱਧਰ ਤੇ ਸ਼ੁਰੂ ਹੋ ਜਾਂਦਾ ਹੈ, ਖੂਨੀ ਖੇਡ ਦੀ ਸ਼ੁਰੂਆਤ ਹੋ ਜਾਂਦੀ ਹੈ ਪਤੰਗਬਾਜ਼ੀ ਦੇ ਦੌਰ ਦੇ ਵਿੱਚ। ਸੋ ਜੇਕਰ ਗੱਲ ਕਰੀਏ ਚਾਈਨਾ ਡੋਰ ਦੀ, ਚਾਈਨਾ ਡੋਰ ਦੇ ਉੱਤੇ ਮੁਕੰਮਲ ਤੌਰ ਤੇ ਸਰਕਾਰਾਂ ਦੇ ਵੱਲੋਂ ਪਾਬੰਦੀ ਲਗਾਈ ਗਈ ਹੈ, ਪਰ ਬਾਵਜੂਦ ਇਸ ਦੇ ਚਾਈਨਾ ਡੋਰ ਦੀ ਵਿਕਰੀ ਧੜੱਲੇ ਨਾਲ ਹੁੰਦੀ ਹੈ, ਖਰੀਦੀ ਜਾਂਦੀ ਹੈ ਤੇ ਵੇਚੀ ਜਾਂਦੀ ਹੈ। ਇਹ ਚਾਈਨਾ ਡੋਰ ਨੂੰ ਜੇਕਰ ਖੂਨੀ ਡੋਰ ਵੀ ਕਹਿ ਲਿਆ ਜਾਵੇ ਤਾਂ ਇਸ ਦੇ ਵਿੱਚ ਕੁਝ ਵੀ ਗਲਤ ਨਹੀਂ ਹੋਵੇਗਾ, ਕਿਉਂਕਿ ਚਾਈਨਾ ਡੋਰ ਇੰਨੀ ਜ਼ਿਆਦਾ ਖਤਰਨਾਕ ਤੇ ਘਾਤਕ ਹੈ ਕਿ ਜੇਕਰ ਇਹ ਸਰੀਰ ਦੇ ਕਿਸੇ ਵੀ ਹਿੱਸੇ ਤੇ ਫਿਰ ਜਾਵੇ ਤਾਂ ਉੱਥੋਂ ਖੂਨ ਰਿਸਣਾ, ਤਾਂ ਉੱਥੇ ਜ਼ਖਮ ਕੱਟ ਲੱਗਣਾ ਸੁਭਾਵਿਕ ਹੈ, ਡੂੰਘਾ ਕੱਟ ਲੱਗਦਾ ਹੈ। ਸੋ ਜੇਕਰ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਇੱਕ ਵਿਅਕਤੀ ਆ ਜੋ ਉਹ ਆਪਣੇ ਘਰ ਲਈ ਵਾਪਸ ਜਾ ਰਿਹਾ ਸੀ, ਜਿਸ ਦੇ ਚਾਈਨਾ ਡੋਰ ਦੇ ਨਾਲ ਜ਼ਖਮੀ ਹੋਣ ਕਾਰਨ ਚਿਹਰੇ ਦੇ ਉੱਤੇ 45 ਤੋਂ 50 ਦੇ ਕਰੀਬ ਟਾਂਕੇ ਲਗਾਉਣੇ ਪਏ ਨੇ, ਜੋ ਕਿ ਜ਼ਖਮੀ ਹਾਲਤ ਦੇ ਵਿੱਚ ਜੇਰੇ ਇਲਾਜ।
ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਆ ਰਹੇ ਸੀ?
ਮੈਂ ਲੁਧਿਆਣੇ ਤੋਂ ਵਾਪਸ ਆ ਰਿਹਾ ਸੀਗਾ, ਮੋਰਿੰਡੇ ਨੂੰ ਜਾ ਰਿਹਾ ਸੀਗਾ।
ਕੀ ਹੋਇਆ ਕੀ ਤੁਹਾਡੇ ਨਾਲ?
ਚਾਈਨਾ ਡੋਰ ਫਿਰ ਗਈ ਮੂੰਹ 'ਤੇ।
ਕਿਸ ਚੀਜ਼ ਤੇ ਸੀ?
ਮੋਟਰਸਾਈਕਲ 'ਤੇ ਸੀਗਾ ਜੀ।
ਤੇ ਕਿਹੜੇ ਪਿੰਡ ਤੁਹਾਡਾ?
ਮੇਰਾ ਪਿੰਡ ਢੋਲੋ ਮਾਜਰਾ ਮੋਰਿੰਡਾ, ਮੋਰਿੰਡੇ ਦੇ ਕੋਲ ਪੈ ਜਾਂਦਾ।
ਤੇ ਉਰੇ ਤੁਹਾਨੂੰ ਕੌਣ ਲੈ ਕੇ ਆਇਆ?
ਔਰ ਮੇਰਾ ਮੁੰਡਾ ਲੈ ਕੇ ਆਇਆ ਨਾਲ, ਵਿਚਾਰਾ ਇਹ ਸੜਕ 'ਤੇ ਖੜ੍ਹਾ ਸੀਗਾ ਨਾਲ ਉੱਥੇ, ਇਹ ਵੀ ਵਾਪਸ ਲੈ ਕੇ ਆਇਆ ਮੈਨੂੰ।
ਕਿੰਨੇ ਕੁ ਟਾਂਕੇ ਲੱਗੇ ਨੇ?
ਟਾਂਕੇ ਪਤਾ ਨਹੀਂ ਹੁਣ ਇਹ ਡਾਕਟਰਾਂ ਨੂੰ ਪਤਾ ਕਿੰਨੇ ਕੁ ਲੱਗੇ ਹੋਣਗੇ, 7-8 ਟਾਂਕੇ, 10 ਲੱਗੀਆਂ, ਕਿੰਨੇ ਲੱਗੀਆਂ ਪਤਾ ਨਹੀਂ।
ਇਹ ਮੇਨ ਹਾਈਵੇ ਤੇ ਲੱਗਿਆ ਜਾਂ?
ਹਾਂਜੀ, ਮੇਨ ਹਾਈਵੇ 'ਤੇ ਜੀ।
ਕੀ ਕਹਿਣਾ ਚਾਹੁੰਦੇ ਚਾਈਨਾ ਡੋਰ ਨੂੰ ਲੈ ਕੇ?
ਚਾਈਨਾ ਡੋਰ ਨੂੰ ਮੈਂ ਕਹਿੰਦਾ ਇਹ ਵੇਚਣ ਵਾਲਿਆਂ ਨੂੰ ਪਹਿਲਾਂ ਫੜਨਾ ਚਾਹੀਦਾ ਜਿਹੜੇ ਵੇਚਦੇ ਆ ਜੀ। ਪਤੰਗਾਂ ਵਾਲਿਆਂ ਨੂੰ ਤਾਂ ਬਾਅਦ 'ਚ ਫੜੋ, ਪਹਿਲਾਂ ਜਿਹੜੇ ਵੇਚਦੇ ਆ ਦੁਕਾਨਾਂ 'ਤੇ ਇਹਨਾਂ ਨੂੰ ਫੜਨਾ ਚਾਹੀਦਾ ਜੀ।
ਤੇ ਤੁਸੀਂ ਇਕੱਲੇ ਸੀ ਮੋਟਰਸਾਈਕਲ ਤੇ?
ਇਕੱਲਾ ਹੀ ਸੀਗਾ ਜੀ, ਤਾਂ ਜਾਨ ਬਚ ਗਈ, ਗਰਦਨ ਵੱਢ ਹੋ ਜਾਂਦੀ, ਇਹਦਾ ਗਿਆ ਤਾਂ ਮੈਂ ਤਾਂ ਜਾਨੋਂ ਗਿਆ ਸੀਗਾ।
ਘਰਦਿਆਂ ਨੂੰ ਸੂਚਿਤ ਕਰਤਾ?
ਘਰਦਿਆਂ ਨੂੰ ਕਰਤਾ ਮੈਂ ਫੋਨ, ਆਉਂਦੇ ਨੇ।
ਕੀ ਨਾਮ?
ਮੇਰਾ ਨਾਮ ਗੋਪੀ ਸਿੰਘ ਹੈ ਜੀ।
ਕੀ ਜਿਹੜੀ ਘਟਨਾ ਹੋਈ ਹੈ, ਕਿਸ ਤਰ੍ਹਾਂ?
ਇਹ ਚਹਿਲਾ ਪਿੰਡ ਮੈਂ ਖੜ੍ਹਾ ਸੀਗਾ ਅਤੇ ਮਾੜਾ ਗਾਹਾਂ ਤੋਂ ਚਹਿਲਾਂ ਤੋਂ ਆ ਰਹੇ ਸੀਗੇ, ਇਹਨਾਂ ਦਾ ਚਾਈਨਾ ਡੋਰ ਨਾਲ ਗਲਾ ਵੱਢਿਆ ਗਿਆ ਸੀਗਾ ਅਤੇ ਮੈਂ ਸਰਕਾਰੀ ਹਸਪਤਾਲ ਲਿਆ ਕੇ ਇਹਨਾਂ ਨੂੰ ਦਾਖਲ ਕਰਾ ਤਾ ਅਤੇ ਸੱਟ ਵੀ ਬਹੁਤ ਜ਼ਿਆਦਾ ਲੱਗੀ ਇਹਨਾਂ ਦੇ ਅਤੇ ਮੋਟਰਸਾਈਕਲ ਵੀ ਨਹੀਂ ਇਹਨਾਂ ਕੋਲ ਚਲਾ ਰਿਹਾ ਸੀ, ਸਾਰਾ ਖੂਨ ਨਾਲ ਕੋਟ ਭਰ ਗਿਆ ਇਹਨਾਂ ਦਾ।
ਕਿੰਨੀ ਕੇਸ ਹੈ?
ਏਜ ਹੋਊਗੀ 50-60 ਸਾਲ ਦੀ ਇਹਨਾਂ ਦੀ ਜੀ।
ਕਿੰਨੀ ਕੁ ਜਿਹੜੀ ਹੈ ਸੱਟ ਲੱਗੀ ਹੈ, ਕਿੰਨੀ ਕੁ?
ਸੱਟ ਇੱਥੋਂ ਤੋਂ ਲੈ ਕੇ ਗਲੇ ਤੱਕਰ, ਜਾਣੀ ਕਿ ਬੁੱਲ ਤੱਕਰ ਪਟਿਆ ਗਿਆ ਇਹਨਾਂ ਦੇ। ਘੱਟ ਤੋਂ ਘੱਟ ਟਾਂਕੇ 20-25 ਟਾਂਕੇ ਤਾਂ ਆਰਾਮ ਨਾਲ ਲੱਗਣੇ ਜੀ ਇਹਨਾਂ ਦੇ।
ਡਾਕਟਰ ਸਾਹਿਬ ਦਾ ਕੀ ਸਭ ਦਾ ਕੀ ਕਹਿਣਾ?
ਹਾਂਜੀ। ਉਹ ਮੈਨੂੰ ਪੁੱਛ ਰਹੇ ਸੀਗੇ ਵੀ ਤੁਸੀਂ ਕਿੱਥੋਂ ਆਏ ਹੋ, ਮੈਂ ਕਿਹਾ ਮੈਂ ਚਹਿਲਾਂ ਤੋਂ ਆਇਆ, ਨਾਲ ਲੈ ਕੇ ਆਇਆ ਜੀ ਇਹਨਾਂ ਨੂੰ ਅਤੇ ਘੱਟ ਤੋਂ ਘੱਟ 20-25 ਟਾਂਕਿਆਂ ਦਾ ਕੇਸ ਆ ਜੀ ਇਹ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਹੁਣੇ 10 ਮਿੰਟ ਪਹਿਲਾਂ ਦੀ ਘਟਨਾ ਜੀ ਇਹ।
10 ਮਿੰਟ ਪਹਿਲਾਂ ਖੜ੍ਹੇ ਸੀਗੇ, ਮੈਂ ਜਾਨਵਰ ਛੱਡੇ ਹੋਏ ਸੀਗੇ ਬਾਹਰ ਮੁਰਗੇ, ਤੇ ਉੱਥੋਂ ਮੈਂ ਇਹਨਾਂ ਨੂੰ ਲੈ ਕੇ ਆਇਆ ਨਾਲ।
ਇਹਨਾਂ ਦੇ ਘਰਦਿਆਂ ਨੂੰ ਤੁਸੀਂ ਇਤਲਾਹ ਕਰਤੀ?
ਨਹੀਂ, ਘਰਦਿਆਂ ਨੂੰ ਨਹੀਂ ਇਹਨਾਂ ਨੂੰ ਦੱਸਿਆ।
ਪਤਾ ਕੁਛ ਕਿੱਥੇ ਦੇ ਨੇ ਇਹ?
ਨਹੀਂ, ਪਤਾ ਨਹੀਂ ਗਾ ਜੀ।
ਸੋ ਜ਼ਖਮੀ ਹੋਇਆ ਵਿਅਕਤੀ 40 ਤੋਂ 45 ਤੋਂ 50 ਦੇ ਕਰੀਬ ਟਾਂਕੇ ਜੋ ਨੇ ਵਿਅਕਤੀ ਦੇ ਚਿਹਰੇ ਦੇ ਉੱਤੇ ਆਏ ਨੇ। ਇਸ ਚਾਈਨਾ ਡੋਰ ਦੇ ਨਾਲ ਵਿਅਕਤੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੈ, ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਹੈ। ਸੋ ਡਾਕਟਰਾਂ ਦਾ ਇਸ ਦੇ ਉੱਤੇ ਕੀ ਪੱਖ ਹੈ, ਆਓ ਸੁਣਦੇ ਹਾਂ।
ਡਾਕਟਰ ਸਾਹਿਬ, ਅੱਜ ਜਿਵੇਂ ਬਸੰਤ ਪੰਚਮੀ ਆ, ਚਾਈਨਾ ਡੋਰ ਨੂੰ ਲੈ ਕੇ ਕੋਈ ਕੇਸ ਆਏ ਨੇ?
ਹਾਂਜੀ ਸਰ, ਹੁਣੀ ਰੀਸੈਂਟਲੀ ਆਇਆ। ਬੰਦੇ ਦਾ ਨਾਮ ਗੁਰਪ੍ਰੀਤ ਸਿੰਘ ਹੈ, son of Gajjan Singh. ਇਹ ਮੋਰਿੰਡੇ ਦੇ ਕੋਲ ਪਿੰਡ ਹੈਗਾ ਟੋਲਾ ਮਾਜਰਾ, ਇਹ ਉੱਧਰ ਦੇ ਹੈਗੇ ਆ ਵਸਨੀਕ। ਇਹ ਭਾਈ ਸਾਹਿਬ ਮੋਰਿੰਡੇ ਤੋਂ ਲੁਧਿਆਣੇ ਜਾ ਰਹੇ ਸੀਗੇ ਤੇ ਵਾਪਸੀ ਵੇਲੇ ਚਹਿਲਾਂ ਦੇ ਕੋਲ ਡੋਰ ਨਾਲ ਸੱਟ ਲੱਗੀ ਹੈ।
ਕਿੰਨਾ ਕੀ ਇੰਜਰ ਹੋਇਆ, ਕਿੰਨੀ ਸੱਟ ਸੀ?
ਕਾਫੀ ਡੀਪ ਸੀਗੀ, ਸਟਿਚ ਲਗਾ ਲਿਆ, ਬਾਕੀ ਅੰਡਰ ਆਬਜ਼ਰਵੇਸ਼ਨ ਹੈ।
ਕਿ ਹੋਇਆ ਕਿੱਥੇ ਕਿੱਥੇ ਹੈ, ਇੰਜਰੀ ਜਿਹੜੀ ਚੀਰਾ ਆਇਆ ਕਿੱਥੇ ਆਇਆ ਜੀ?
ਜਿਹੜਾ ਨੱਕ ਤੋਂ ਲੈ ਕੇ ਗਲ ਤੱਕ ਪੂਰਾ ਇੱਕ ਕੱਟ ਸੀਗਾ।
ਕਿੰਨੇ ਟਾਂਕੇ ਲੱਗੇ ਨੇ?
ਸਰ, ਤਕਰੀਬਨ ਤਕਰੀਬਨ 40-50 ਟਾਂਕੇ ਲੱਗ ਗਏ।
ਕੋਈ ਖਤਰੇ ਦੀ ਗੱਲ ਹੈ ਜਾਂ ਕਿਸ ਤਰ੍ਹਾਂ?
ਹਾਲੇ ਆਬਜ਼ਰਵੇਸ਼ਨ 'ਚ ਹੈ, ਆਪਾਂ ਹਾਲੇ ਕਹਿ ਨਹੀਂ ਸਕਦੇ ਜਦ ਤੱਕ ਰਿਪੋਰਟਸ ਨਹੀਂ ਆਉਂਦੀ।
ਕਿੰਨੀ ਕੁ ਉਮਰ ਹੈ ਸੀ?
ਸਰ, 43 ਈਅਰ ਦਾ।
ਇਕੱਲਾ ਹੀ ਸੀਗਾ ਬਾਈਕ ਤੇ ਜਾਂ ਕੋਈ ਹੋਰ ਨਾਲ?
ਇਕੱਲੇ ਸੀਗੇ।
ਤੇ ਕੋਈ ਦੱਸਿਆ ਵਾ ਵੀ ਕਿੱਥੇ ਹੋਇਆ ਸੀ ਇਹਦਾ?
ਉਹਨਾਂ ਨੂੰ ਪਤਾ ਹੀ ਨਹੀਂ ਹੈਗਾ, ਉਹਨਾਂ ਨੂੰ ਕੋਈ ਲੈ ਕੇ ਆਇਆ।
ਤੇ ਹੋਰ ਵੀ ਕੇਸ ਆਏ ਨੇ ਕੋਈ?
ਮਤਲਬ ਆਏ ਸੀਗੇ ਪਰ ਛੋਟੇ ਮੋਟੇ ਸੀ, ਬਟ ਇਹ ਜ਼ਿਆਦਾ ਮੇਜਰ ਸੀ।
ਕੀ ਇਹ ਇੱਥੇ ਹੀ ਰਹੂਗਾ ਜਾਂ ਇਹਨੂੰ ਸ਼ਿਫਟ ਕੀਤਾ ਜਾਊਗਾ ਕਿਤੇ?
ਹਾਲੇ ਤਾਂ ਆਬਜ਼ਰਵੇਸ਼ਨ 'ਚ ਰੱਖਿਆ, ਜੇ ਤਾਂ ਠੀਕ ਰਹੇ ਫਿਰ ਇੱਥੇ ਰੱਖਾਂਗੇ, ਨਹੀਂ ਤਾਂ ਫਿਰ ਇਹਨਾਂ ਨੂੰ ਰੈਫਰ ਕਰਨਾ।
ਸੋ ਜੇਕਰ ਗੱਲ ਕਰੀਏ ਤਾਂ ਚਾਈਨਾ ਡੋਰ ਦੇ ਉੱਤੇ ਮੁਕੰਮਲ ਤੌਰ ਤੇ ਪਾਬੰਦੀ ਸਰਕਾਰਾਂ ਦੇ ਵੱਲੋਂ ਲਗਾਈ ਜਾਂਦੀ ਹੈ। ਸਮੇਂ-ਸਮੇਂ ਤੇ ਗੱਲ ਕਰੀਏ ਤਾਂ ਇਸ ਦੇ ਨਾਲ ਜ਼ਖਮੀ ਹੋਣ ਵਾਲੇ ਜੋ ਮਾਮਲੇ ਨੇ ਉਹ ਲਗਾਤਾਰ ਸਾਹਮਣੇ ਆਉਂਦੇ ਹੀ ਰਹਿੰਦੇ ਨੇ। ਸੋ ਇਸ ਨੂੰ ਲੈ ਕੇ ਕਿਹਾ ਜਾ ਸਕਦਾ ਹੈ ਕਿ ਪ੍ਰਸ਼ਾਸਨ ਹੈ ਜੋ, ਜੇਕਰ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਹੈ, ਤਾਂ ਜੋ ਚਾਈਨਾ ਡੋਰ ਹੈ ਉਸ ਦੀ ਵਿਕਰੀ ਜੋ ਧੜੱਲੇ ਨਾਲ ਹੋ ਰਹੀ ਹੈ ਉਸ ਨੂੰ ਰੋਕਣ ਦੇ ਵਿੱਚ ਅਸਫਲ ਸਾਬਿਤ ਹੋ ਰਿਹਾ, ਇਹ ਅਸੀਂ ਕਹਿ ਸਕਦੇ ਹਾਂ। ਸੋ ਜੇਕਰ ਮਾਮਲੇ ਦੀ ਗੱਲ ਕਰੀਏ ਤਾਂ ਚਾਈਨਾ ਡੋਰ ਦੇ ਨਾਲ ਮਾਮਲੇ ਨੇ ਜੋ ਖੂਨੀ ਡੋਰ ਜੋ ਸਾਬਿਤ ਹੋ ਰਹੀ ਆ, ਉਸ ਦੇ ਨਾਲ ਜੋ ਮਾਮਲੇ ਨੇ ਉਹ ਸਾਹਮਣੇ ਲਗਾਤਾਰ ਆਉਂਦੇ ਹੀ ਰਹਿੰਦੇ ਨੇ। ਸੋ ਇਸ ਚਾਈਨਾ ਡੋਰ ਦੇ ਉੱਤੇ ਤੁਹਾਡਾ ਕੀ ਨਜ਼ਰੀਆ ਜਾਂ ਫਿਰ ਤੁਸੀਂ ਕੀ ਸੋਚਦੇ ਹੋ, ਇਸ ਦੀ ਵਿਕਰੀ ਆ ਜੋ ਕਿਸ ਤਰੀਕੇ ਦੇ ਨਾਲ ਖਤਮ ਕੀਤੀ ਜਾ ਸਕਦੀ ਹੈ, ਰੋਕੀ ਜਾ ਸਕਦੀ ਹੈ? ਆਪਣੇ ਸੁਝਾਅ ਨੇ ਜੋ, ਵਿਚਾਰ ਨੇ ਜੋ ਸਾਡੇ ਤੱਕ ਸਾਂਝੇ ਜ਼ਰੂਰ ਕਰੋ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Azad Soch।